ਭਿੰਡਰ ਕਲੋਨੀ ਇਹ ਤਾਂ ਪੁਰਾਣੀ ਹੈਗੀ ਇੱਕ ਉੱਥੇ ਚੀਕਾ ਰੋਡ ਦੇ ਉੱਤੇ, ਜੇ ਉਹਦੇ ਨਾਲ ਪਿੱਛੇ ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਹੋਰ ਕੋਈ ਰਕਬਾ ਕਰ ਰਿਹਾ ਤਾਂ ਸਾਡੇ ਕੋਲ ਨੌਲੇਜ ਨਹੀਂ ਸੀਗਾ, ਹੁਣੀ ਕਿਤੇ ਕੋਈ ਕਰਨ ਲੱਗਿਆ ਹੋਊਗਾ ਅੱਜ ਕੱਲ੍ਹ 'ਚ, ਅਤੇ ਮੈਂ ਜੇਈ ਸਾਹਿਬ ਦੀ ਡਿਊਟੀ ਲਾਤੀ ਅਤੇ ਚੈੱਕ ਕਰਾਉਂਦੇ, ਜੇਕਰ ਉਹ ਕਰ ਰਿਹਾ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ, ਰੋਕਾਂਗੇ ਕੰਮ ਉਹ।
ਤੇ ਬਿਲਕੁਲ ਹਰੇ ਦਰਖਤ ਬਿਨਾਂ ਪਰਮਿਸ਼ਨ ਤੋਂ ਉਹ ਦਰਖਤਾਂ ਨੂੰ ਵੱਢਿਆ ਹੋਇਆ ਇਹਨਾਂ ਨੇ। ਠੀਕ ਹੈ ਨੀ?
ਉਹ ਫਿਰ ਉਹ ਜੰਗਲਾਤ ਮਹਿਕਮਾ ਫਿਰ ਕੰਮ ਕਰੂਗਾ ਜੀ, ਫੋਰੈਸਟ ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈ ਜੀ, ਦਰਖਤ ਕੱਟੇ ਨੇ ਉਹ ਦੇਖਣਾ ਸੀ, ਸਾਡੇ ਨਾਲ ਜੋ ਸੰਬੰਧਿਤ ਹੈ ਵੀ ਕਲੋਨੀ ਵਗੈਰਾ ਬਣਾ ਰਿਹਾ ਹੋਊਗਾ, ਮੈਂ ਉਹਦੇ ਅਗੇਂਸਟ ਕਾਰਵਾਈ ਕਰੂੰ।
ਦੇਖੋ, ਜਦੋਂ ਸਾਡੇ ਧਿਆਨ ਦੇ ਵਿੱਚ ਪਰਸੋਂ ਇਹ ਗੱਲ ਆਈ ਤਾਂ ਕੱਲ੍ਹ ਹੀ ਸਾਡੇ ਵੱਲੋਂ ਜਿਹੜਾ ਹੈਗਾ ਈਓ ਸਾਹਿਬ ਵੱਲੋਂ ਸਪੋਰਟ ਵਿਜ਼ਿਟ ਕਰਕੇ ਨਗਰ ਕੌਂਸਲ ਵੱਲੋਂ ਚਿੱਠੀ ਕੱਢ ਦਿੱਤੀ ਗਈ, ਜਿਹਦੀ ਕਾਪੀ ਉੱਪਰ ਵੀ ਅਫਸਰਾਂ ਨੂੰ ਗਈ ਹੈ, ਸਾਡੇ ਸੀਨੀਅਰ ਨੂੰ ਤੇ ਪੁਲਿਸ ਨੂੰ ਗਈ ਹੈ, ਕਿ ਉਹ 'ਚ ਜਿਹੜਾ ਪਰਟੀਕੂਲਰ ਬੰਦਾ ਕਲੋਨੀ ਕੱਟ ਰਿਹਾ ਸੀ ਉਹਨੂੰ ਇਹ ਕਿਹਾ ਗਿਆ ਕਿ ਇਲੀਗਲ ਕਲੋਨੀ ਹੈ, ਨਹੀਂ ਕੱਟਣੀ ਹੈਗੀ। ਇਹ ਸਰਕਾਰ ਦੀ ਪ੍ਰਵਾਨਗੀ ਤੇ ਐਨਓਸੀ ਤੋਂ ਬਿਨਾਂ ਤਾਂ ਕੋਈ ਕੰਮ ਹੋ ਹੀ ਨਹੀਂ ਸਕਦਾ ਤੇ ਅਨਆਥੋਰਾਈਜ਼ਡ ਵੇ ਨਾਲ ਕੰਮ ਕੀਤਾ ਜਾ ਰਿਹਾ ਸੀ, ਉਹਨੂੰ ਇਮੀਡੀਏਟਲੀ ਬੰਦ ਕਰਾ ਦਿੱਤਾ ਗਿਆ।
ਜੀ ਜੀ।
ਤੇ ਇਸ ਸੰਬੰਧੀ ਸਰਕਾਰ ਪੂਰੀ ਕਲੀਅਰ ਹੈ, ਅਸੀਂ ਪ੍ਰਸ਼ਾਸਨ ਪੂਰਾ ਕਲੀਅਰ ਹੈ ਕਿ ਇਹ ਕੰਮ ਨਹੀਂ ਹੋਣਾ ਹੈਗਾ ਜਿੰਨਾ ਚਿਰ ਉਹਨੂੰ ਲੀਗਲਾਈਜ਼ਡ ਵੇ ਨਾਲ ਨਾ ਕੀਤਾ ਜਾਵੇ।
ਕੱਟ ਕੱਟ।
ਭਿੰਡਰ ਕਲੋਨੀ ਇਹ ਤਾਂ ਪੁਰਾਣੀ ਹੈਗੀ ਇੱਕ ਉੱਥੇ ਚੀਕਾ ਰੋਡ ਦੇ ਉੱਤੇ, ਜੇ ਉਹਦੇ ਨਾਲ ਪਿੱਛੇ ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਹੋਰ ਕੋਈ ਰਕਬਾ ਕਰ ਰਿਹਾ ਤਾਂ ਸਾਡੇ ਕੋਲ ਨੌਲੇਜ ਨਹੀਂ ਸੀਗਾ, ਹੁਣੀ ਕਿਤੇ ਕੋਈ ਕਰਨ ਲੱਗਿਆ ਹੋਊਗਾ ਅੱਜ ਕੱਲ੍ਹ 'ਚ, ਅਤੇ ਮੈਂ ਜੇਈ ਸਾਹਿਬ ਦੀ ਡਿਊਟੀ ਲਾਤੀ ਅਤੇ ਚੈੱਕ ਕਰਾਉਂਦੇ, ਜੇਕਰ ਉਹ ਕਰ ਰਿਹਾ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ, ਰੋਕਾਂਗੇ ਕੰਮ ਉਹ।
ਤੇ ਬਿਲਕੁਲ ਹਰੇ ਦਰਖਤ ਬਿਨਾਂ ਪਰਮਿਸ਼ਨ ਤੋਂ ਉਹ ਦਰਖਤਾਂ ਨੂੰ ਵੱਢਿਆ ਹੋਇਆ ਇਹਨਾਂ ਨੇ। ਠੀਕ ਹੈ ਨੀ?
ਉਹ ਫਿਰ ਉਹ ਜੰਗਲਾਤ ਮਹਿਕਮਾ ਫਿਰ ਕੰਮ ਕਰੂਗਾ ਜੀ, ਫੋਰੈਸਟ ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈ ਜੀ, ਦਰਖਤ ਕੱਟੇ ਨੇ ਉਹ ਦੇਖਣਾ ਸੀ, ਸਾਡੇ ਨਾਲ ਜੋ ਸੰਬੰਧਿਤ ਹੈ ਵੀ ਕਲੋਨੀ ਵਗੈਰਾ ਬਣਾ ਰਿਹਾ ਹੋਊਗਾ, ਮੈਂ ਉਹਦੇ ਅਗੇਂਸਟ ਕਾਰਵਾਈ ਕਰੂੰ।
ਦੇਖੋ, ਜਦੋਂ ਸਾਡੇ ਧਿਆਨ ਦੇ ਵਿੱਚ ਪਰਸੋਂ ਇਹ ਗੱਲ ਆਈ ਤਾਂ ਕੱਲ੍ਹ ਹੀ ਸਾਡੇ ਵੱਲੋਂ ਜਿਹੜਾ ਹੈਗਾ ਈਓ ਸਾਹਿਬ ਵੱਲੋਂ ਸਪੋਰਟ ਵਿਜ਼ਿਟ ਕਰਕੇ ਨਗਰ ਕੌਂਸਲ ਵੱਲੋਂ ਚਿੱਠੀ ਕੱਢ ਦਿੱਤੀ ਗਈ, ਜਿਹਦੀ ਕਾਪੀ ਉੱਪਰ ਵੀ ਅਫਸਰਾਂ ਨੂੰ ਗਈ ਹੈ, ਸਾਡੇ ਸੀਨੀਅਰ ਨੂੰ ਤੇ ਪੁਲਿਸ ਨੂੰ ਗਈ ਹੈ, ਕਿ ਉਹ 'ਚ ਜਿਹੜਾ ਪਰਟੀਕੂਲਰ ਬੰਦਾ ਕਲੋਨੀ ਕੱਟ ਰਿਹਾ ਸੀ ਉਹਨੂੰ ਇਹ ਕਿਹਾ ਗਿਆ ਕਿ ਇਲੀਗਲ ਕਲੋਨੀ ਹੈ, ਨਹੀਂ ਕੱਟਣੀ ਹੈਗੀ। ਇਹ ਸਰਕਾਰ ਦੀ ਪ੍ਰਵਾਨਗੀ ਤੇ ਐਨਓਸੀ ਤੋਂ ਬਿਨਾਂ ਤਾਂ ਕੋਈ ਕੰਮ ਹੋ ਹੀ ਨਹੀਂ ਸਕਦਾ ਤੇ ਅਨਆਥੋਰਾਈਜ਼ਡ ਵੇ ਨਾਲ ਕੰਮ ਕੀਤਾ ਜਾ ਰਿਹਾ ਸੀ, ਉਹਨੂੰ ਇਮੀਡੀਏਟਲੀ ਬੰਦ ਕਰਾ ਦਿੱਤਾ ਗਿਆ।
ਜੀ ਜੀ।
ਤੇ ਇਸ ਸੰਬੰਧੀ ਸਰਕਾਰ ਪੂਰੀ ਕਲੀਅਰ ਹੈ, ਅਸੀਂ ਪ੍ਰਸ਼ਾਸਨ ਪੂਰਾ ਕਲੀਅਰ ਹੈ ਕਿ ਇਹ ਕੰਮ ਨਹੀਂ ਹੋਣਾ ਹੈਗਾ ਜਿੰਨਾ ਚਿਰ ਉਹਨੂੰ ਲੀਗਲਾਈਜ਼ਡ ਵੇ ਨਾਲ ਨਾ ਕੀਤਾ ਜਾਵੇ।
ਕੱਟ ਕੱਟ।
ਭਿੰਡਰ ਕਲੋਨੀ ਇਹ ਤਾਂ ਪੁਰਾਣੀ ਹੈਗੀ ਇੱਕ ਉੱਥੇ ਚੀਕਾ ਰੋਡ ਦੇ ਉੱਤੇ, ਜੇ ਉਹਦੇ ਨਾਲ ਪਿੱਛੇ ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਹੋਰ ਕੋਈ ਰਕਬਾ ਕਰ ਰਿਹਾ ਤਾਂ ਸਾਡੇ ਕੋਲ ਨੌਲੇਜ ਨਹੀਂ ਸੀਗਾ, ਹੁਣੀ ਕਿਤੇ ਕੋਈ ਕਰਨ ਲੱਗਿਆ ਹੋਊਗਾ ਅੱਜ ਕੱਲ੍ਹ 'ਚ, ਅਤੇ ਮੈਂ ਜੇਈ ਸਾਹਿਬ ਦੀ ਡਿਊਟੀ ਲਾਤੀ ਅਤੇ ਚੈੱਕ ਕਰਾਉਂਦੇ, ਜੇਕਰ ਉਹ ਕਰ ਰਿਹਾ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ, ਰੋਕਾਂਗੇ ਕੰਮ ਉਹ।
ਤੇ ਬਿਲਕੁਲ ਹਰੇ ਦਰਖਤ ਬਿਨਾਂ ਪਰਮਿਸ਼ਨ ਤੋਂ ਉਹ ਦਰਖਤਾਂ ਨੂੰ ਵੱਢਿਆ ਹੋਇਆ ਇਹਨਾਂ ਨੇ। ਠੀਕ ਹੈ ਨੀ?
ਉਹ ਫਿਰ ਉਹ ਜੰਗਲਾਤ ਮਹਿਕਮਾ ਫਿਰ ਕੰਮ ਕਰੂਗਾ ਜੀ, ਫੋਰੈਸਟ ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈ ਜੀ, ਦਰਖਤ ਕੱਟੇ ਨੇ ਉਹ ਦੇਖਣਾ ਸੀ, ਸਾਡੇ ਨਾਲ ਜੋ ਸੰਬੰਧਿਤ ਹੈ ਵੀ ਕਲੋਨੀ ਵਗੈਰਾ ਬਣਾ ਰਿਹਾ ਹੋਊਗਾ, ਮੈਂ ਉਹਦੇ ਅਗੇਂਸਟ ਕਾਰਵਾਈ ਕਰੂੰ।
ਦੇਖੋ, ਜਦੋਂ ਸਾਡੇ ਧਿਆਨ ਦੇ ਵਿੱਚ ਪਰਸੋਂ ਇਹ ਗੱਲ ਆਈ ਤਾਂ ਕੱਲ੍ਹ ਹੀ ਸਾਡੇ ਵੱਲੋਂ ਜਿਹੜਾ ਹੈਗਾ ਈਓ ਸਾਹਿਬ ਵੱਲੋਂ ਸਪੋਰਟ ਵਿਜ਼ਿਟ ਕਰਕੇ ਨਗਰ ਕੌਂਸਲ ਵੱਲੋਂ ਚਿੱਠੀ ਕੱਢ ਦਿੱਤੀ ਗਈ, ਜਿਹਦੀ ਕਾਪੀ ਉੱਪਰ ਵੀ ਅਫਸਰਾਂ ਨੂੰ ਗਈ ਹੈ, ਸਾਡੇ ਸੀਨੀਅਰ ਨੂੰ ਤੇ ਪੁਲਿਸ ਨੂੰ ਗਈ ਹੈ, ਕਿ ਉਹ 'ਚ ਜਿਹੜਾ ਪਰਟੀਕੂਲਰ ਬੰਦਾ ਕਲੋਨੀ ਕੱਟ ਰਿਹਾ ਸੀ, ਉਹਨੂੰ ਇਹ ਕਿਹਾ ਗਿਆ ਕਿ ਇਲੀਗਲ ਕਲੋਨੀ ਹੈ, ਨਹੀਂ ਕੱਟਣੀ ਹੈਗੀ। ਇਹ ਸਰਕਾਰ ਦੀ ਪ੍ਰਵਾਨਗੀ ਤੇ ਐਨਓਸੀ ਤੋਂ ਬਿਨਾਂ ਤਾਂ ਕੋਈ ਕੰਮ ਹੋ ਹੀ ਨਹੀਂ ਸਕਦਾ ਤੇ ਅਨਆਥੋਰਾਈਜ਼ਡ ਵੇ ਨਾਲ ਕੰਮ ਕੀਤਾ ਜਾ ਰਿਹਾ ਸੀ, ਉਹਨੂੰ ਇਮੀਡੀਏਟਲੀ ਬੰਦ ਕਰਾ ਦਿੱਤਾ ਗਿਆ।
ਜੀ ਜੀ।
ਤੇ ਇਸ ਸੰਬੰਧੀ ਸਰਕਾਰ ਪੂਰੀ ਕਲੀਅਰ ਹੈ, ਅਸੀਂ ਪ੍ਰਸ਼ਾਸਨ ਪੂਰਾ ਕਲੀਅਰ ਹੈ ਕਿ ਇਹ ਕੰਮ ਨਹੀਂ ਹੋਣਾ ਹੈਗਾ ਜਿੰਨਾ ਚਿਰ ਉਹਨੂੰ ਲੀਗਲਾਈਜ਼ਡ ਵੇ ਨਾਲ ਨਾ ਕੀਤਾ ਜਾਵੇ।
ਕੱਟ ਕੱਟ।